ਉਹ ਮੈਂ ਤਾਂ ਸਭ ਤੋਂ ਪਹਿਲਾਂ ਇਸ ਗੱਲ ਦਾ ਦੁੱਖ ਪ੍ਰਗਟ ਕਰਾ ਰਹੀ ਸੀ ਬਹੁਤ ਹੀ ਦੁਖਦਾਈ ਚੀਜ਼ ਹਰੇਕ ਧਰਮ ਦਾ ਸਤਕਾਰ ਹਰ ਧਰਮ ਸਿਖਾਉਂਦਾ ਹੈ ਤੇ ਆਪਣੇ ਗੁਰੂ ਸਾਹਿਬ ਦੇ ਉੱਤੇ ਜਦ ਇਹੋ ਜਿਹੀ ਬੇਅਦਬੀਆਂ ਹੁੰਦੀਆਂ ਨੇ ਤਾਂ ਹਰੇਕ ਇੱਕ ਦਾ ਦਿਲ ਬਲੰਦਰਾ ਜਾਂਦਾ ਹੈ ਤੇ ਪਿਛਲੇ 7-8 ਸਾਲਾਂ 'ਚ ਆਪਾਂ ਦੇਖਿਆ ਕਿ ਕਈ ਸੌ ਬੇਅਦਬੀਆਂ ਹੋ ਚੁੱਕੀਆਂ ਨੇ ਅੱਜ ਤੱਕ ਹੋਈ ਜਾ ਰਹੀਆਂ ਨੇ ਤੇ ਜ਼ਰੂਰ ਮਨ 'ਚ ਸਵਾਲ ਆਉਂਦਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਸਰਕਾਰਾਂ ਬਣਾਈਆਂ ਸੀ ਗੁਟਕਾ ਸਾਹਿਬ ਦੀ ਸੌਂ ਖਾ ਕੇ ਕਿ ਇਹ ਅਕਾਲੀ ਬਾੜੇ ਨੇ ਇਹਨੂੰ ਇਹਨਾਂ ਨੂੰ ਕੱਢੋ ਐਸੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜ ਕੇ ਲਾਵਾਂਗੇ ਤੇ ਉਹਨਾਂ ਨੂੰ ਸਜ਼ਾ ਦੇ ਲਾਵਾਂਗੇ ਤੇ ਇਹਨਾਂ 7 ਸਾਲਾਂ 'ਚ ਕਿਹੜੇ ਦੋਸ਼ੀ ਨੂੰ ਇਹ ਫੜ ਕੇ ਲੈ ਕੇ ਆਏ ਨੇ ਕਿਹਨੂੰ ਸਜ਼ਾ ਦਿਲਵਾਈ ਹੈ ਕਿੰਨੀਆਂ ਸੈਂਕੜੇ ਬੇਅਦਬੀਆਂ ਦੇ ਬਾਅਦ ਵੀ ਹੋ ਗਈਆਂ ਨੇ ਉਹਨਾਂ ਦੇ ਦੋਸ਼ੀਆਂ ਨੂੰ ਵੀ ਛੱਡੋ ਅੱਜ 5 ਮਹੀਨੇ ਪਹਿਲੇ ਸੁਲਤਾਨਪੁਰ ਲੋਧੀ ਦੀ ਧਰਤੀ ਵਿੱਚ ਗੁਰਪੁਰਬ ਦੇ ਦਿਨ ਆਇਆ ਚੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਤੇ ਉਹਨਾਂ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਤੇ ਅਖੰਡ ਪਾਠ ਸਾਹਿਬ ਦੇ ਵਿੱਚ ਨਿਤਨੇਮ ਕਰਦੀ ਹੋਈ ਸੰਗਤਾਂ ਅੰਮ੍ਰਿਤ ਵੇਲੇ ਬੈਠੀਆਂ ਨੇ ਤੇ ਚਾਰ ਜ਼ਿਲ੍ਹਿਆਂ ਦੀ ਪੁਲਿਸ ਗੁਰੂ ਘਰ ਦੇ ਅੰਦਰ ਜੁੱਤੀਆਂ ਬੂਟਾ ਤੇ ਬੰਦੂਕਾ ਸਮੇਤ ਜਾ ਕੇ ਇਹੋ ਜਿਹੀ ਗੋਨੀਆਂ ਦੀ ਬੁਸ਼ਾਰ ਹੋਈ ਕਿ ਚੱਲਦੇ ਹੋਏ ਗੁਰੂ ਸਾਹਿਬ ਦੇ ਪਾਠ ਖੰਡਿਤ ਹੋ ਗਏ ਇੰਨੀ ਵੱਡੀ ਬੇਅਦਬੀ ਹੋਈ ਲੇਕਿਨ ਇੱਕ ਧਰਨਾ ਨਹੀਂ ਲੱਗਿਆ ਇੱਕ ਆਵਾਜ਼ ਵੀ ਉੱਠੀ ਹੈ ਕਿ 5 ਮਹੀਨੇ ਹੋ ਗਏ ਪੰਜਾਬ ਦੀ ਧਰਤੀ ਵਿੱਚ ਕਿਦੇ ਹੁਕਮਾਂ ਦੇ ਨਾਲ ਗੁਰੂ ਘਰ ਦੇ ਅੰਦਰ ਪੁਲਿਸ ਜਾ ਕੇ ਗੋਲੀਆਂ ਚਲਾ ਕੇ ਗੁਰੂ ਸਾਹਿਬ ਦੇ ਪਾਠ ਨੂੰ ਖੰਡਿਤ ਕੀਤਾ। ਦੂਜੀ ਵਾਰੀ ਪੰਜਾਬ 'ਚ ਜੇ ਹੋਇਆ ਜੇ ਪਹਿਲੀ ਵਾਰੀ 84 ਵਿੱਚ ਜਿਹੜੀ ਪਹਿਲੀ ਜੂਨ ਨੂੰ ਆਪਾਂ ਜਾ ਕੇ ਵੋਟ ਪਾਵਾਂਗੇ। ਮੈਂ ਤਾਂ ਉਮੀਦ ਕਰਦੀ ਹਾਂ ਸਿੱਖ ਕੌਮ ਤਾਂ ਯਾਦ ਰੱਖੋਗੇ ਕਿ ਪਹਿਲੀ ਜੂਨ ਨੂੰ ਇੱਕ ਪੰਜੇ ਦੀ ਕੇਂਦਰ ਦੀ ਸਰਕਾਰ ਨੇ ਫੌਜੀ ਹਮਲਾ ਦਰਬਾਰ ਸਾਹਿਬ ਦੇ ਵਿੱਚ ਕਰਾ ਕੇ ਸਾਡੇ ਗਾਲਤਾਰ ਸਾਹਿਬ ਨੂੰ ਢਹਟੇਰੀ ਕਰਕੇ ਸਰੋਵਰ ਸਾਹਿਬ ਨੂੰ ਲਹੂ ਲੋਹਾਨ ਕਰਕੇ ਸੇਕੜੋ ਗੁਰੂਗੰਗ ਸਾਹਿਬ ਦੇ ਵਿੱਚ ਗੋਲੀਆਂ ਚਲਾਈਆਂ ਅੱਜ ਵੀ ਉਹ ਗੁਰੂ ਸਾਹਿਬ ਦਾ ਰਕਤ ਹੈ ਤੇ ਇਹ ਕਾਂਗਰਸੀਆਂ ਦੀ ਦੇਨ ਇਹ ਝਾੜੂ ਦੀ ਦੇਨ ਤੇ ਅੱਜ ਵੀ ਜਿਹੜੀ ਬੇਅਦਬੀਆਂ ਹੋ ਰਹੀ ਹੈ ਕਿ ਇਹਨਾਂ ਨੇ ਤਾਂ ਕਿਹਾ ਸੀ ਬੇਅਦਬੀਆਂ ਵਾਲਿਆਂ ਨੂੰ ਫੜਾਂਗੇ ਸਾਨੂੰ ਤਾਂ 4 ਹਫ਼ਤਿਆਂ ਦਾ ਸਮਾਂ ਨਹੀਂ ਦਿੱਤਾ ਕਿ ਤੁਹਾਡੇ ਉੱਤੇ ਭਰੋਸਾ ਨਹੀਂ ਜਾਂਚ ਦਿੱਲੀ ਨੂੰ ਦਿਓ ਕਿ ਜਦ ਇਹਨਾਂ ਦੀ ਸਰਕਾਰ ਆ ਵੀ ਕਹਿੰਦੇ ਦਿੱਲੀ ਦੀ ਜੋੜ ਨਹੀਂ ਜਾਂਚ ਅਸੀਂ ਖੁਦ ਕਰਾਂਗੇ ਜਾਂਚ ਦੇ ਨਾਂ 'ਤੇ ਜਿਹੋ ਜੀ ਇਹਨਾਂ ਨੇ ਸਿਆਸਤ ਕੀਤੀ ਉਹ ਵੀ ਲੋਕਾਂ ਦੇ ਸਾਹਮਣੇ ਨੇ ਜਿੰਨੇ ਬਿਆਦਰੀਆ ਹੋਇਆ ਦਰਬਾਰ ਸਾਹਿਬ ਨੇ ਉਹ ਜੰਗਲਾਤ ਨੂੰ ਟੱਪ ਕੇ ਨੌਜਵਾਨ ਮੁੰਡਾ ਜਿਹੜਾ ਸਾਡੇ ਸਤਖੰਡ ਸਾਹਿਬ 'ਤੇ ਹਮਲਾ ਕਰਨ ਵਾਸਤੇ ਪਹੁੰਚ ਗਿਆ ਸੀ ਇਹ ਚਾਰ ਦਿਨਾਂ 'ਚ ਕਾਂਗਰਸੀਆਂ ਨੇ ਉਹਦਾ ਸੰਸਕਾਰ ਕਰਕੇ ਸਬੂਤ ਮਟਾਤਾ ਤਾਂ ਵੀ ਕੋਈ ਕਰਨਾ ਨਹੀਂ ਤੋਂ ਇਹਨਾਂ ਨੇ ਕੱਲੀ ਗੰਦੀ ਰਾਜਨੀਤੀ ਕੀਤੀ ਹੈ ਧਰਮ ਦੇ ਨਾਂ 'ਤੇ ਕਦੇ ਦੋਸ਼ੀਆਂ ਨੂੰ ਫੜਨ ਦਾ ਨਾ ਛਾੜੂਦਾ ਰਹਾਦਾ ਸੀ ਨਾ ਪੰਜੇ ਦਾ ਰਹਾਦਾ ਸੀ ਕਿਉਂਕਿ ਜੇ ਦੋਸ਼ੀ ਪੜੇ ਜਾਂਦੇ ਨੇ ਤੇ ਅਕਾਲੀ ਦਲ ਦੇ ਕਸੂਰ ਸਾਹੇ ਤੋਂ ਹੁੰਦਾ ਹੈ ਇਹ ਜਿਆ ਅਕਾਲੀਵਲ ਬੇਕਸੂਰ ਸਾਬਤ ਹੋ ਗਿਆ ਫਿਰ ਆਏ ਚੋਨਾਚੇ ਅਕਾਲੀ ਦਲ ਦੇ ਉੱਤੇ ਆ ਧੰਦੇ ਮਾੜੇ ਦੋਸ਼ ਲਾ ਕੇ ਇਹ ਆਪਣੀ ਸਿਆਸੀ ਲਾਹੇਵੇਂ ਲੈਣਗੇ ਆਹੀ ਕਾਰਨ ਹੈ ਕਿ ਪਿਛਲੇ 7 ਸਾਲਾਂ ਦੇ ਜਿੰਨੀ ਬੇਅਗਧੀਆਂ ਗਏ ਆਜੇ ਤੱਕ ਕੋਈ ਦੋਸ਼ੀ ਨਾ ਫੜਿਆ ਗਿਆ ਤੇ ਅੱਜ ਵੀ ਜਿਆ ਬਦੀ ਹੋਈ ਹੈ ਮੈਂ ਉਹ ਸਰਕਾਰੀ ਬਾਬਿਆਂ ਨੂੰ ਜਿਹੜੇ ਧਰਨੇ ਲਾਉਂਦੇ ਸੀ ਉਹਨਾਂ ਨੂੰ ਮੈਂ ਕਹਿੰਦੀ ਅੱਜ ਉਹ ਕਿੱਥੇ ਨੇ ਅੱਜ ਉਹਨਾਂ ਦੇ ਮੂੰਹ ਕਿਉਂ ਬੰਦ ਨੇ ਇਹਦੇ ਵਿੱਚੋਂ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਕਿੰਨਾ ਵੱਡੀ ਸਿਆਸੀ ਸਾਜ਼ਿਸ਼ ਸਾਡੀ ਉਸ ਖੇਤਰੀ ਪਾਰਟੀ ਦੇ ਖਿਲਾਫ ਜਿਸ ਖੇਤਰੀ ਪਾਰਟੀ ਨੇ ਪੰਜਾਬ ਦੀ ਤਰੱਕੀ ਵਾਸਤੇ ਦਿਨ ਰਾਤ ਇੱਕ ਕੀਤਾ ਭਾਈਚਾਰਕ ਸਾਂਝ ਨੂੰ ਅਮਨ ਸ਼ਾਂਤੀ ਨੂੰ ਹਰੇਕ ਧਰਮ ਦਾ ਇਨਨਾ ਸਤਕਾਰ ਕੀਤਾ ਪਾਵੇਂ ਭਗਵਾਨ ਵਾਲਮੀਕ ਜੀ ਦਾ ਸਥਾਨ ਹੋਏ ਪਾਵੇਂ ਗੁਰੂ ਰਵਿਦਾਸ ਜੀ ਦਾ ਸਥਾਨ ਹੋਏ ਪਾਵੇਂ ਦੁਰਗਿਆਨਾ ਮੰਦਿਰ ਹੋਏ ਪਾਵੇ ਅਕਾਲ ਪੁਰਖ ਦਰਬਾਰ ਸਾਹਿਬ ਦੀ ਗਲਿਆਰਾ ਹੋਏ ਹਰ ਥਾਂ ਨੂੰ ਸਤਕਾਰਿਆ ਹਰ ਧਰਮ ਨੂੰ ਆਪਣਾ ਸਮਝ ਕੇ ਉਹਨਾਂ ਦੇ ਖੁਸ਼ੀ ਦੇ ਤਿਉਹਾਰ ਆਪਣੇ ਸਮਝ ਕੇ ਮਨਾਏ ਤੇ ਇਹਨਾਂ ਦੋਵਾਂ ਪਾਰਟੀਆਂ ਨੇ ਜਿਨ੍ਹਾਂ ਨੇ ਧਰਮ ਦੇ ਨਾਂ 'ਤੇ ਰਾਜਨੀਤੀ ਕੀਤੀ ਹੈ ਲੋਕਾਂ ਨੂੰ ਵੰਡੇ ਹੈ ਇਹਨਾਂ ਦੀ ਗੰਦੀ ਰਾਜਨੀਤੀ ਫਾੜੇ ਸਾਹਮਣੇ ਕੀ ਇਹਨਾਂ ਨੇ ਕੀਤਾ ਕਿ ਕਿਸਾਨ ਹਸਾਈ ਸੀ ਕਿ ਹੁੰਦੀ ਸੀ ਸਰਕਾਰ ਦੇਖਦਾ ਅੰਦਾਤਾ ਪੁੱਤਾ ਮੰਗੂ ਪਾਲੀ ਹੋਈ ਫਸਲ ਸੀ ਨਮੀ ਦੇ ਨਾਂ ਤੇ ਖੱਜਲ ਹੋ ਰਿਹਾ ਅੱਜ ਸੜਕਾਂ ਤੇ ਬੈਠੇ ਜਿੱਪ ਪਹਿਲਾਂ ਦੂਜਾ ਦਿਨ ਹੀ ਇਹਦੇ ਖਰੀਦ ਦਾ ਘਰੂ ਹੋਣਾ ਸੀ ਬਹੁਤ ਇਹਨਾਂ ਦੋਹਾਂ ਸਰਕਾਰਾਂ ਨੇ ਜਿਨ੍ਹਾਂ ਨੇ ਕਦੇ ਕਰਜ਼ਾ ਮਾਫੀ ਦੇ ਲਾਰੇ ਲਾਈ ਸੀ ਕਿਸਾਨ ਨੂੰ ਇਹ ਝਾੜੂ ਪਾਰਟੀ ਨੇ ਰੰਗਲਾ ਪੰਜਾਬ ਕੀ ਕੋਈ ਮਰੀ ਹੋਈ ਮੁਰਗੀ ਹੋਏ ਉਹਦਾ ਵੀ ਮੁਆਵਜ਼ਾ ਮਿਲੂਗਾ ਬੱਕਰੀ ਦਾ ਵੀ ਮਿਲੂਗਾ ਇਥੇ ਕਿਸਾਨਾਂ ਦੀ ਪੁੱਤਾ ਵਾਂਗੀ ਪਾਲੀ ਹੋਈ ਫਸਲ ਮਰ ਗਈ ਨਰਮੇ ਦੀ ਫਸਲ ਕੰਨ ਖਾਦਾ ਗੜਿਆਂ ਦੇ ਨਾਲ ਨੁਕਸਾਨ ਹੜਾ ਦੇ ਨਾਲ ਫਸਲ ਦਾ ਨੁਕਸਾਨ ਕੋਈ ਪੁੱਛਣ ਵਾਲਾ ਨਹੀਂ ਅੱਜ ਵੀ ਫਸਲਾ ਫਸਲਾ ਰੋਲ ਰਹੀਆਂ ਨੇ ਮੰਡੀਆਂ 'ਚ ਤੇ ਸਾਡਾ ਮੁੱਖ ਮੰਤਰੀ ਕਿੱਥੇ ਬੈਠਾ ਪਰਸੋ ਆਸਾਨ ਕੇਸੀ ਕੱਜਗੁਰ ਜਰਾਤੇ ਸੀਗਾ ਤੇ ਪੰਜਾਬ ਕਿਦੇ ਹਵਾਲੇ ਪੰਜਾਬ ਲਾਵਾਰਿਤ ਹੈ ਸਭ ਤੋਂ ਵੱਡਾ ਬਦਲਾਅ ਪੰਜਾਬ 'ਚ ਆ ਆਇਆ ਹੈ ਕਿ ਪੰਜਾਬ ਵਿੱਚ ਇਸ ਝਾੜੂ ਦੇ ਥਰੇ ਇਹਨੇ ਪੂਰਾ ਪੰਜਾਬ ਨੂੰ ਗਿਰਵੀ ਕਰ ਛੱਡਿਆ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਆਪ ਦੀ ਕੁਰਸੀ ਖਾ ਫਿਰ ਅੱਜ ਪੰਜਾਬ 'ਚ ਨਾ ਕੋਈ ਕਾਨੂੰਨ ਵਿਵਸਥਾ ਹੈ ਨਾ ਕੋਈ ਅਮਨ ਸ਼ਾਂਤੀ ਹੈ ਪਾਈਚਾਰੇ ਇੱਕ ਸਾਲ ਨੂੰ ਜਿੰਨਾ ਢਾ ਲਗਾਉਣ ਵਾਸਤੇ ਮਾਹੌਲ ਖਰਾਬ ਕਰ ਸਕੋ ਇਹ ਕਰਨ ਚਿਲਕ ਗੈਂਗਸ ਦਾ ਰਾਜ ਚੱਲ ਰਿਹਾ ਹੈ ਕਿ ਜਿਹੜਾ ਕਹਿੰਦਾ ਸੀ ਧਰਨਾ ਨਹੀਂ ਕਦੇ ਲੱਗੂਗਾ ਇਹ ਨਾ ਰੰਗਲਾ ਪੰਜਾਬ ਹੋਗਾ ਇਸ ਕੇ ਹਾਂਤਰ ਨੇ ਚੇ ਅੱਜ ਮੁਲਾਜ਼ਮ ਪਰਨੇ ਚਲੇ ਨੌਜਵਾਨ ਬੇਰੋਜ਼ਗਾਰ ਫਿਰਦੇ ਨੇ ਜਾਂ ਨਸ਼ੇ ਦੀ ਜਕੜ ਕੇ ਆਏ ਹੋਏ ਨੇ ਜਾਂ ਵਿਦੇਸ਼ ਵਾਲੇ ਭਾਜਰੇ ਨੇ ਤੋਂ ਪੰਜਾਬ ਤੇ ਹਾਲ ਹੈਗਾ ਸਾਡਾ ਮੁੱਖ ਮੰਤਰੀ ਕਦੇ ਗੁਜਰਾਤ ਚ ਗਰਬੇ ਕਰਦਾ ਹੈ ਕਦੇ ਅਸਾਮ ਚ ਕਰਦਾ ਹੈ ਹੁਣ ਸਾਰੇ ਬੇਸ਼ ਚ ਕੇਗਣੀ ਵਾਲ ਜਿਹੜਾ ਬ੍ਰਿਸ਼ਟ ਕੇ ਜਿਹੜਾ ਜੇਲ੍ਹ ਚ ਭ੍ਰਿਸ਼ਟਾਚਾਰ ਤੇ ਬੰਦ ਬੈਠਿਆ ਹੈ ਤੋ ਚੋਤੋ ਸੇਕੀ ਖਟਕਰ ਕਲਾਕੇ ਜਾ ਕੇ ਸ਼ਹੀਦਾ ਦੀ ਜ਼ਮੀਨ ਚੋਣਾ ਵੀ ਰੂਪਮਦੀ ਹੋਊਗੀ ਭ੍ਰਿਸ਼ਟਾਚਾਰ ਦੇ ਹੱਥੇ ਧਰਨੇ ਮਾਰ ਰਿਹਾ ਤੇ ਕੀ ਬਣੂਗਾ ਪੰਜਾਬ ਚ ਜਿਹੜਾ ਕਹਿੰਦੇ ਸੀ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ ਭ੍ਰਿਸ਼ਟਾਚਾਰ ਤੇ ਹੱਦ ਨਹੀਂ ਪਾਰ ਹੋਗੀ ਕਰਜ਼ਾਈ ਪੰਜਾਬ ਨੂੰ ਕਰ ਛੱਡਿਆ ਮੀਲਾ ਸਰਪ ਕੁੱਚੋ ਦੇ ਵਿਧਾਇਕ ਨੇ ਕਿਹਾ ਜਿੱਦਾਂ ਦੇ ਫਾਇਰਿੰਗ ਹੋਈ ਹੈ ਵੀ ਪੁਲਿਸ ਮੇਰੇ ਹੱਥ 'ਚ ਨਹੀਂ ਉਧਰੋਂ ਕੋਰ ਬੀਜੇ ਪ੍ਰਤਾਪ ਨੇ ਕਿਹਾ ਹੈ ਵੀ ਨਾਮ ਵੀ ਦਿੱਤੇ ਆ ਵੀ ਪੁਲਿਸ ਬੇਤਰੀ ਆ ਨਚਾ ਰਗਵ ਚੱਡੇ ਦੇ ਖਾਸਮ ਖਾਸ ਨੇ ਕਿਵੇਂ ਦੇਖਦੇ ਆਂ ਆਹੀ ਮੈਂ ਕਹਿ ਰਹੀ ਆ ਕਿ ਆ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਵੱਡੇ ਵੱਡੇ ਦਾਅਵੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਨਾ ਕੋਈ ਸਰਕਾਰੀ ਮਕਾਨ ਲਵਾਵਾਂਗੇ ਨਾ ਕੋਈ ਵੀਆਈਪੀ ਕਲਚਰ ਹੋਊਗਾ ਕਦੇ ਹੈਲੀਕਾਪਟਰ ਨਹੀਂ ਕਦੇ ਸਿਕਿਉਰਿਟੀ ਨਹੀਂ ਇਹ ਅੱਜ ਪੰਜਾਬ 'ਚ ਇਹੋ ਜਿਹਾ ਗੈਂਗਸਟਰਾਂ ਦਾ ਰਾਜ ਚੱਲਿਆ ਕਿ ਪੁੱਚੋ ਮੰਡੀ ਵਿੱਚ ਪੁਲਸ ਤੇ ਖਾਣੇ ਦੇ ਸਾਹਮਣੇ ਮੰਡੀ ਵਾਲੇ ਘਰ ਨਾ ਮਾਰ ਰਹੇ ਨੇ ਨਾਲ ਐਮਐਲਏ ਬੈਠਾ ਤੇ ਗੈਂਗਸਟਰ ਸ਼ਰਿਆਮ ਉਹਨਾਂ ਦੇ ਸਾਹਮਣੇ ਆ ਕੇ ਪੁਲਿਸ ਖਾਨੇ ਨੂੰ ਹੀ ਗੋਲੀ ਮਾਰ ਜਾਂਦੇ ਨੇ ਤੇ ਨਾ ਪੁਲਿਸ ਕੁਝ ਕਰ ਸਕੇ ਨਾ ਐਮਐਲਏ ਕੁਝ ਕਰ ਸਕੇ ਐਮਐਲਏ ਕਹਿੰਦਾ ਮੇਰੇ ਹੱਥ ਖੜੇ ਨੇ ਪੁਲਿਸ ਮੇਰੇ ਹੱਥ ਵਿੱਚ ਨਹੀਂ ਹੈ ਤੇ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸੌਂਗ ਕਾਂਗਰਸੀਆਂ ਨੇ ਖਾਈ ਸੀ ਕਿ ਚਾਰ ਹਫ਼ਤਿਆਂ 'ਚ ਨਸ਼ੇ ਖਤਮ ਕਰ ਦਾਂਗੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਇਮਾਨਦਾਰ ਮੁੱਖ ਮੰਤਰੀ ਹੋਏ ਤਾਂ ਦਸ गुना ਦੀ ਖੇਡ ਹੈ ਤੇ ਅੱਜ 7 ਸਾਲ ਇਹਨਾਂ ਦੋਨਾਂ ਦੀ ਸਰਕਾਰ 'ਚ ਇਹ ਹਾਲ ਹੋ ਗਏ ਨੇ ਕਿ ਨਸ਼ੇ ਸਿਖਾ ਤਾਈ ਪਹੁੰਚੇ ਹੋਏ ਨੇ ਤੇ ਇਹਨਾਂ ਦਾ ਹੀ ਐਮਐ ਇਹ ਕਿਵੇਂ ਪੁਲਿਸ ਤੇ ਨਾਲ ਸਰਕਾਰ ਨਾਲ ਮਿਲ ਕੇ ਪਹਿਲੇ ਕਾਂਗਰਸ ਦੇ ਵੇਲੇ ਵੀ ਆਹੀ ਐਮਐਲਏ ਨੇ ਕਾਂਗਰਸ ਦੇ ਐਮਐਲਏ ਨੇ ਦੋਸ਼ ਪਾਇਆ ਸੀ ਉਹਨਾਂ ਨੇ ਨਾ ਖੁਦ ਅੰਮ੍ਰਿਤਸਰ ਦਾ ਜਿਹੜਾ ਐਮਐਲਏ ਸ਼ਰਿਆ ਆਪਣੀ ਸਰਕਾਰ ਦੇ ਸਾਹਮਣੇ ਮੰਤਰੀ ਦੇ ਸਾਹਮਣੇ ਕਹਿ ਰਿਹਾ ਕਿ ਸਰਕਾਰ ਤੇ ਪੁਲਿਸ ਨਾਲ ਕੇ ਨਸ਼ੇ ਵੇਚ ਰਹੀ ਹੈ ਤੇ ਆਹੀ ਕਾਰਨ ਹੈ ਕਿ ਹਾਈ ਕੋਰਟ ਵੀ ਆ ਕੇ ਰਹੀ ਹੈ ਤਾਂ ਇਸ ਗਲੀ ਗਲੀ ਤੇ ਨਸ਼ੇ बिक ਰਹੇ ਨੇ ਵੇਚਣ ਵਾਲੇ ਨੂੰ ਕੋਈ ਹੱਥ ਨਹੀਂ ਲਾਉਂਦਾ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਮਗਰਮਛ ਬਚਣਗੇ ਲੇਕਿਨ ਵੱਡੇ ਵੱਡੇ ਮਗਰਮਛ ਨੂੰ ਬਚਾਉਣ ਵਾਸਤੇ ਮਹੀਨੇ ਇਹਨਾਂ ਦੇ ਬੰਨੇ ਹੋਏ ਨੇ ਕਿ ਜਾਓ ਪੰਜਾਬ ਦੀ ਜਵਾਨੀ ਰੋਲ ਦੋ ਖਤਮ ਕਰ ਦੋ ਤੁਹਾਨੂੰ ਹੱਥ ਨਹੀਂ ਲਾਊਗਾ ਪੈਸੇ ਪਹੁੰਚਣੇ ਚਾਹੀਦੇ ਇਨਕੋ ਇਹ ਖਲਾਫ ਪੰਜਾਬ ਦੇ ਇਹਨਾਂ ਨੇ ਕਹਾਤਾ